ਤੁਸੀਂ ਦੇਖ ਰਹੇ ਹੋ ਫਿਕਰਮੰਦ ਮੀਡੀਆ ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ ਐਨਜੀਓ। ਸੋ ਸਾਡੇ ਦਰਮਿਆਨ ਐਸਪੀ ਮੁਖਤਿਆਰ ਸਿੰਘ ਜੀ, ਜੋ ਕਿ ਹਲਕਾ ਨਿਹਾਲ ਸਿੰਘ ਤੋਂ ਵੀ ਚੀਫ ਦੇ ਇੰਚਾਰਜ ਨੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ ਜੀ, ਸਭ ਤੋਂ ਪਹਿਲਾਂ ਤਾਂ ਫਿਕਰਮੰਦ ਮੀਡੀਆ ਤੁਹਾਡਾ ਧੰਨਵਾਦ ਹੈ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਦਿੱਤਾ ਹੈ।
ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਉਚੇਚੇ ਤੌਰ ਤੇ ਮੇਰੇ ਨਾਲ ਅੱਜ ਗੱਲ ਅਹ ਗੱਲਬਾਤ ਕਰਨ ਲਈ ਮੇਰੇ ਕੋਲ ਇੱਥੇ ਆਏ ਜੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਅੱਛਾ ਸਰ ਜੀ, ਸੋਸ਼ਲ ਮੀਡੀਆ ਤੇ ਇੱਕ ਨਾ ਬਹੁਤ ਮੁੱਦਾ ਭਖਿਆ ਹੋਇਆ, ਤਰਨਤਾਰਨ ਇਲੈਕਸ਼ਨ ਹੋ ਰਹੇ ਨੇ, ਕਾਂਗਰਸ ਦੇ ਪ੍ਰੈਜ਼ੀਡੈਂਟ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਤੇ ਉਹਨਾਂ ਨੇ ਇੱਕ ਸਰਦਾਰ ਬੂਟਾ ਸਿੰਘ ਜੀ ਜੋ ਗ੍ਰਹਿ ਮੰਤਰੀ ਰਹੇ ਨੇ, ਉਹਨਾਂ ਤੇ ਇੱਕ ਟਿੱਪਣੀ, ਸੋ ਉਹ ਟਿੱਪਣੀ ਨੂੰ ਤੁਸੀਂ ਕਿਹੜੇ ਨਜ਼ਰੀਏ ਨਾਲ ਦੇਖ ਰਹੇ ਹੋ?
ਟਿੱਪਣੀ ਬੇਸਿਕਲੀ ਹੈ ਹੀ ਟਿੱਪਣੀ ਬਹੁਤ ਗਲਤ ਆ, ਕਿਉਂਕਿ ਇੱਕ ਬੜਾ ਕੁਆਲੀਫਾਈਡ ਨੇਤਾ, ਕਾਂਗਰਸ ਦਾ ਬੜਾ ਵੱਡਾ ਲੀਡਰ ਆ, ਤੇ ਰਾਜਾ ਵੜਿੰਗ ਜੀ ਦੀ ਉਮਰ ਵੀ ਬਹੁਤ ਛੋਟੀ ਸੀ ਜਦੋਂ ਉਹਨਾਂ ਨੇ ਲਾਇਲਪੁਰ ਖਾਲਸਾ ਕਾਲਜ ਤੋਂ ਉਹਨਾਂ ਨੇ ਐਜੂਕੇਸ਼ਨ ਹਾਸਲ ਕੀਤੀ ਹੈ। ਉਹ ਬੀਏ ਆਨਰਸ ਐਂਡ ਜਿਹੜਾ ਐਮਏ ਇਨ ਹਿਸਟਰੀ, ਬਹੁਤ ਮਤਲਬ ਉੱਚੇ ਲੈਵਲ ਦੀ ਪੜ੍ਹਾਈ ਅਸੀਂ ਕਹਿ ਸਕਦੇ ਹਾਂ। ਔਰ ਉਸ ਤੋਂ ਬਾਅਦ ਪੋਲਿਟਿਕਸ ਆਣ ਕੇ ਵੀ ਉਹਨਾਂ ਨੇ ਜਿਹੜਾ ਜਰਨਲਿਜ਼ਮ ਦਾ ਉਹਨਾਂ ਨੇ ਕੀਤਾ ਔਰ ਪੀਐਚਡੀ ਕੀਤੀ ਉਹਨਾਂ ਨੇ। ਸੋ ਬੜੇ ਕੁਆਲੀਫਾਈਡ ਨੇਤਾ ਸੀ, ਬੜੇ ਮਿਹਨਤੀ ਲੀਡਰ ਸਨ। ਉਹ ਆਪਣੇ ਬਲਬੂਤੇ ਦੇ ਉੱਤੇ ਹੀ ਉਹ ਕਾਂਗਰਸ ਦੇ ਵਿੱਚ ਬੜੇ ਉੱਚੇ ਅਹੁਦਿਆਂ ਤੇ ਪਹੁੰਚੇ। ਅੱਠ ਵਾਰ ਦੇ ਮੈਂਬਰ ਪਾਰਲੀਮੈਂਟ ਰਹੇ ਨੇ ਔਰ ਭਾਰਤ ਸਰਕਾਰ ਦੇ ਵਿੱਚ ਕਈ ਮਹਿਕਮੇ ਦੇ ਵਿੱਚ, ਫੂਡ ਸਪਲਾਈ 'ਚ ਹੋਇਆ, ਮਤਲਬ ਅ, ਹੋਰ ਕਈ ਡਿਪਾਰਟਮੈਂਟਾਂ ਦੇ ਵਿੱਚ ਉਹ ਅ, ਵਜ਼ੀਰ ਵੀ ਰਹੇ ਨੇ ਔਰ ਉਹ ਗਵਰਨਰ ਵੀ ਰਹੇ ਨੇ। ਨੈਸ਼ਨਲ ਲੈਵਲ ਦੇ ਉਹ ਜਿਹੜੇ ਉਹ ਨੈਸ਼ਨਲ ਪੱਧਰ ਦੇ ਐਸਸੀ ਕਮਿਸ਼ਨ ਦੇ ਵੀ ਉਹ ਜਿਹੜੇ ਉਹ ਚੇਅਰਮੈਨ ਰਹੇ ਨੇ। ਇਸ ਕਰਕੇ ਇੰਨੇ ਕੁਆਲੀਫਾਈਡ ਨੂੰ ਇਹ ਕਹਿਣਾ ਕਿ ਕਾਂਗਰਸ ਨੇ ਉਹਨੂੰ ਬੜਾ ਹੋਮ ਮਿਨਿਸਟਰ ਬਣਾ ਦਿੱਤਾ, ਹੋਮ ਮਿਨਿਸਟਰ ਦਾ ਬਹੁਤ ਵੱਡਾ ਦਰਜਾ ਜਿਹੜਾ ਉਹਨਾਂ ਨੇ ਹਾਸਲ ਕੀਤਾ ਸੀਗਾ ਔਰ ਉਹ ਮੈਂ ਸਮਝਦਾ ਉਹਨਾਂ ਦੀ ਆਪਣੀ ਲਿਆਕਤ ਸੀਗੀ। ਤੇ ਕਾਂਗਰਸ ਨੇ ਕੋਈ ਇੰਨਾ ਸਪੈਸ਼ਲ ਨਹੀਂ ਸੀ ਕਿ ਉੱਠ ਕੇ ਨਾਰਮਲ ਬੰਦੇ ਨੂੰ ਚੁੱਕ ਕੇ ਲਿਆ ਕੇ ਕਾਂਗਰਸ ਨੇ ਉਹਨੂੰ ਬੜਾ ਵੱਡਾ ਮਾਨ ਸਤਿਕਾਰ ਦਿੱਤਾ। ਉਹ ਕੁਆਲੀਫਾਈਡ ਸੀਗਾ ਲੀਡਰ, ਬੜਾ ਪੜ੍ਹਿਆ ਲਿਖਿਆ ਲੀਡਰ ਸੀਗਾ ਔਰ ਉਹ ਡਿਜ਼ਰਵ ਵੀ ਕਰਦਾ ਸੀਗਾ। ਇਸ ਕਰਕੇ ਇਹ ਮਤਲਬ ਇਹ ਗੱਲ ਕਹਿਣੀ ਕਿ ਕਾਂਗਰਸ ਨੇ ਬੜਾ ਕੁਝ ਕੀਤਾ, ਤੇ ਕਾਂਗਰਸ ਦਾ ਇਹ ਵੀ ਤਾਂ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਡਾਕਟਰ ਭੀਮ ਰਾਓ ਅੰਬੇਦਕਰ, ਜਿਨ੍ਹਾਂ ਨੇ ਦੋ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ ਲਾ ਕੇ ਦੁਨੀਆ ਭਰ ਦੇ ਸੱਠ ਸੰਵਿਧਾਨਾਂ ਨੂੰ ਵਾਚ ਕੇ ਫਿਰ ਉਹਨਾਂ ਨੇ ਇੰਡੀਆ ਦਾ ਜਿਹੜਾ ਸੰਵਿਧਾਨ ਬਣਾਇਆ, ਆਰਕੀਟੈਕਚਰ ਜੋ ਮਤਲਬ ਸੰਵਿਧਾਨ ਦੇ, ਔਰ ਦੁਨੀਆ ਉਹਨੂੰ ਸਿੰਬਲ ਆਫ ਨੌਲੇਜ ਕਹਿ ਰਹੀ ਹੈ, ਤਾਂ ਉਹਦੇ ਨਾਲ ਇਹਨਾਂ ਨੇ ਕਾਂਗਰਸ ਨੇ ਕੀ ਬਿਹੇਵ ਕੀਤਾ ਤੁਸੀਂ ਜਾਣਦੇ ਜੇ ਕਿ ਦੋ ਵਾਰ ਕਾਂਗਰਸ ਨੇ ਉਹਨਾਂ ਨੂੰ ਹਰਾਇਆ ਔਰ ਉਸ ਵੇਲੇ ਦੇ ਪ੍ਰਾਈਮ ਮਿਨਿਸਟਰ ਦਾ ਵਿੱਚ ਰੋਲ ਸੀਗਾ, ਉਹਨਾਂ ਨੇ ਹਰਾਇਆ।
ਔਰ ਤੁਸੀਂ ਦੇਖੋ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੇਸ਼ ਆਜ਼ਾਦ ਹੋਇਆ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਾਗੂ ਹੋਇਆ, ਤੇ ਸਾਲ ਉੱਨੀ ਸੌ ਇਕਵੰਜਾ ਦੇ ਵਿੱਚ ਕੀ ਕਾਰਨ ਸੀ ਕਿ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਅਸਤੀਫਾ ਦੇਣਾ ਪੈ ਗਿਆ? ਤੁਸੀਂ ਜਰਾ ਇਹਦੇ ਗਹੁ ਨਾਲ ਵਿਚਾਰਿਓ। ਔਰ ਇਹਦੇ ਨਾਲ ਹੀ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਨੇ ਅਸਤੀਫਾ ਦਿੱਤਾ। ਦੋ ਕੈਬਨਿਟ ਦੇ ਵੱਡੇ ਵਜ਼ੀਰਾਂ ਨੇ ਅਸਤੀਫਾ ਦੇਣਾ, ਔਰ ਪਹਿਲੀ ਪਾਰਲੀਮੈਂਟ ਨੋਮੀਨੇਟ ਸਰਕਾਰ ਜਿਹੜੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਸਰਕਾਰ ਬਣੀ ਸੀ, ਦੋ ਨੋਮੀਨੇਟਡ ਵੱਡੇ ਵਜ਼ੀਰਾਂ ਨੇ ਅਸਤੀਫਾ ਦੇਣਾ ਬੜੀ ਵੱਡੀ ਇੱਕ ਮਾਇਨੇ ਰੱਖ। ਇਹਦਾ ਮਤਲਬ ਉਹਨਾਂ ਦੇ ਕਾਂਗ ਉਹਨਾਂ ਨੂੰ ਕਾਂਗਰਸ ਨੀਤੀਆਂ ਨਹੀਂ ਚੰਗੀਆਂ ਲੱਗੀਆਂ। ਸੋ ਇਸ ਕਰਕੇ ਮਤਲਬ ਕਾਂਗਰਸ ਨੂੰ ਐਵੇਂ ਚੁੱਕੀ ਜਾਣਾ, ਉਹ ਜਿਹੜਾ ਉਸ ਇਨਸਾਨ ਦੇ ਨਾਲ ਅਲਟੀਮੇਟਲੀ ਮੈਂ ਤੁਹਾਨੂੰ ਦੱਸਦਾ ਕਿ ਫਿਰ ਇਹਨਾਂ ਦੀ ਜਦੋਂ ਮਤਲਬ ਡੈਥ ਹੋ ਜਾਂਦੀ ਆ, ਤੇ ਡੈਥ ਤੋਂ ਬਾਅਦ ਇਹਨਾਂ ਨੂੰ ਇੱਥੇ ਸੰਸਕਾਰ ਕਰਨ ਦੀ ਦਿੱਲੀ 'ਚ ਮਨਜ਼ੂਰੀ ਨਹੀਂ ਦਿੱਤੀ ਉਸ ਵੇਲੇ ਉੱਥੋਂ ਦੇ ਹਾਕਮਾਂ ਨੇ। ਔਰ ਇਹਨਾਂ ਦੀ ਜਿਹੜੀ ਡੈੱਡ ਬੋਡੀ ਆ ਉਹ ਮਹਾਰਾਸ਼ਟਰ ਗਈ, ਬੰਬੇ ਗਈ ਆ, ਚੈਤਿਆ ਭੂਮੀ ਦੇ ਉੱਤੇ ਸੰਸਕਾਰ ਹੋਇਆ। ਔਰ ਜਿਸ ਜਹਾਜ਼ ਤੇ ਡੈੱਡ ਬੋਡੀ ਲੈ ਕੇ ਗਏ ਨੇ, ਉਸ ਜਹਾਜ਼ ਦੇ ਇਹਨਾਂ ਨੇ ਰੈਂਟ ਮੰਗ ਲਿਆ, ਕਿਰਾਇਆ ਮੰਗ ਲਿਆ। ਇੱਕ ਕੈਬਨਿਟ ਦੇ ਸਾਥੀ ਦੇ ਨਾਲ ਕੋਈ ਹਮਦਰਦੀ ਨਹੀਂ ਰਹੀ, ਔਰ ਉਹ ਵੀ ਕੈਬਨਿਟ ਦਾ ਸਾਥੀ ਜਿਹਨੇ ਦੇਸ਼ ਦਾ ਸੰਵਿਧਾਨ ਬਣਾਇਆ, ਜਿਹੜੇ ਦਸ ਲੱਖ ਲੋਕ ਉਹਨਾਂ ਦੇ ਨਾਲ ਸੀ, ਦਸ ਲੱਖ ਲੋਕਾਂ ਦੇ ਨਾਲ ਉਹਨਾਂ ਨੇ ਬੁੱਧ ਧਰਮ ਅਪਣਾਇਆ। ਦਸ ਲੱਖ ਲੋਕ ਤੋਂ ਦਸ ਲੱਖ ਤੋਂ ਵੱਧ ਲੋਕ, ਔਰ ਐਡਾ ਵੱਡਾ ਬੰਦਾ ਹੋਵੇ ਔਰ ਉਹਦੇ ਤੋਂ ਜਹਾਜ਼ ਦਾ ਉਹਦੀ ਵਾਈਫ ਤੋਂ ਰੈਂਟ ਮੰਗ ਲਿਆ। ਸੋ ਮੈਂ ਨਹੀਂ ਸਮਝਦਾ ਕਿ ਕਾਂਗਰਸ ਨੇ ਉੱਥੇ ਤੇ ਬਹੁਤ ਕੋਈ ਅਹਿਸਾਨ ਕੀਤਾ ਸੀ। ਸਰਦਾਰ ਬੂਟਾ ਸਿੰਘ ਆਪਣੀ ਲਿਆਕਤ ਦੇ ਨਾਲ ਉੱਥੇ ਪਹੁੰਚੇ ਨੇ। ਤੋ ਉਹ ਜਿਹੜੀ ਟਿੱਪਣੀ ਬਹੁਤ ਬੇਹੂਦਗੀ ਵਾਲੀ ਗੱਲ ਆ, ਉਹ ਟਿੱਪਣੀ ਕੋਈ ਮਤਲਬ ਜ਼ਿਆਦਾ ਅਸਰ ਨਹੀਂ ਰੱਖਦੀ। ਉਹਦੇ ਵਿੱਚ ਵੈਸੇ ਹੀ ਤੁਸੀਂ ਦੇਖੋ ਬਾਰ-ਬਾਰ ਉਸ ਗੱਲ 'ਚ ਕਿੰਨਾ ਹੰਕਾਰ ਆ ਰਿਹਾ ਕਿ ਕਾਂਗਰਸ ਨੇ ਕੀਤਾ, ਜਿੱਥੇ ਅਮਿਤ ਸ਼ਾਹ ਜੀ ਬੈਠੇ ਨੇ। ਔਰ ਹੈਰਾਨੀ ਵਾਲੀ ਗੱਲ ਤੇ ਇਹ ਹੈ ਵੀ ਇਸ ਹਲਕੇ ਦਾ ਕਾਂਗਰਸ ਦਾ ਜਿਹੜਾ ਇੰਚਾਰਜ ਆ ਉਹ ਪਿੱਛੇ ਤਾੜੀਆਂ ਮਰਵਾ ਰਿਹਾ, ਉਹਨੂੰ ਜਰਾ ਜਿੰਨੀ ਵੀ ਨਹੀਂ ਇਹ ਗੱਲ ਆਈ ਕਿ ਵੀ ਦੇਖੋ ਕਿੱਡੀ ਮਾੜੀ ਗੱਲ ਕਹਿ ਰਿਹਾ।
ਕੌਣ ਹੈ ਇੱਥੋਂ ਦਾ ਇੰਚਾਰਜ ਜੀ?
ਤੁਹਾਨੂੰ ਵੀ ਪਤਾ ਕਾਂਗਰਸ ਦਾ ਕੌਣ ਇੰਚਾਰਜ ਹੈ, ਭੁਪਿੰਦਰ ਸਿੰਘ ਸਾਹਿਬ ਹੋ ਗਏ, ਦੇਖੋ ਫੋਟੋ ਦੇ ਵਿੱਚ ਵੇਖੋ।
ਨਾਂ ਲਓ ਨਾ। ਹੂੰ
ਔਰ ਬੜੇ ਹੋਰ ਲੀਡਰ ਜਿਹੜੇ ਆ ਉਹ ਉਹਨੂੰ ਕੰਡੈਮ ਕਰਨ ਲਈ, ਉਹਨੂੰ ਬਚਾਉਣ ਲਈ ਲੱਗੇ ਹੋਏ ਆ। ਇਹ ਗੱਲ ਛੋਟੀ ਸੀ ਜੀ, ਇੱਕ ਹੋਰ ਯੁਵਾ ਨੇਤਾ ਵੀ ਆਪਣਾ ਕਹਿ ਰਿਹਾ ਕਿ ਗੱਲ ਤਾਂ ਛੋਟੀ ਸੀ ਵੱਡੀ ਬਣ ਗਈ।
ਹੂੰ ਜੀ।
ਤੇ ਛੋਟੀ ਕਿੱਥੇ ਸੀ? ਜਿਹੜਾ ਸਟੇਟ ਦੇ ਐਸਸੀ ਕਮਿਸ਼ਨ ਨੇ ਸੋ ਮੋਟੋ ਨੋਟਿਸ ਲੈ ਲਿਆ, ਸੋ ਮੋਟੋ ਨੋਟਿਸ ਲੈ ਕੇ ਉਹਨੂੰ ਕਾਲ ਕਰ ਲਿਆ ਔਰ ਔਰ ਕਪੂਰਥਲਾ ਦੀ ਪੁਲਿਸ ਨੇ ਫਟਾਫਟ ਐਫ ਆਈ ਆਰ ਦਰਜ ਕਰ ਦਿੱਤੀ, ਤਫਤੀਸ਼ ਚੱਲ ਰਹੀ ਹੈ।
ਹੂੰ ਤੇ ਬਾਜਵੇ ਤੋਂ ਵੀ ਹੋਇਆ ਜੀ, ਉਹਨਾਂ ਨੇ ਵੀ ਉਹ ਸ੍ਰੀ ਗੁਰੂ ਆਪਣੇ ਸ਼ਹੀਦ ਬਾਬਾ ਜੀਵਨ ਸਿੰਘ ਦੀ ਫਲੈਕਸੀ ਲਾ ਕੇ ਉਹਨਾਂ ਤੋਂ ਵੀ ਐਸ ਨੇ ਸੋ ਮੋਟੋ ਲਿਆ, ਉਹਦੇ ਬਾਰੇ ਕੀ ਕਹੋਗੇ?
ਦੇਖਦੇ ਤੁਸੀਂ ਪਿੱਛੇ ਬੈਨਰ ਲੱਗਾ ਬਾਬਾ ਜੀਵਨ ਸਿੰਘ, ਜਿਨ੍ਹਾਂ ਦੀ ਸ਼ਹਾਦਤ ਲਾਮਿਸਾਲ ਬੇਮਿਸਾਲ ਸ਼ਹਾਦਤ ਹੈ।
ਹੂੰ
ਬਾਬਾ ਜੀਵਨ ਸਿੰਘ ਗੁਰਸਾਹਿਬਾਂ ਦਾ ਉਹਨਾਂ ਦੇ ਸੀਸ ਹੱਥ 'ਚ ਉਹ ਫੋਟੋ ਲੱਗੀ ਆ ਔਰ ਰਾਹੁਲ ਗਾਂਧੀ ਦੀ ਜਿਹੜੀ ਨੰਗੇ ਸਿਰ ਫੋਟੋ ਲੱਗੀ, ਕਿਤੇ ਵੀ ਨਹੀਂ ਜਰਾ ਵੇਖਿਆ। ਇਹ ਧਿਆਨ ਹੀ ਨਹੀਂ ਰੱਖਦੇ ਇਹ ਚੀਜ਼ਾਂ ਦਾ। ਕਿੱਥੇ ਸਾਨੂੰ ਗੁਰੂ ਮਹਾਰਾਜ ਦੀ ਮਰਿਆਦਾ ਦਾ ਖਿਆਲ ਰੱਖਣਾ, ਉਹ ਰੱਖਿਆ ਨਹੀਂ।
ਅੱਛਾ, ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਇਸ ਬਿਆਨ ਦੇ ਨਾਲ ਤਰਨ ਤਾਰਨ ਦੇ ਵਿੱਚ ਕਾਂਗਰਸ ਨੂੰ ਕੋਈ ਨੁਕਸਾਨ ਹੋ ਸਕਦਾ, ਢਾਹ ਲੱਗ ਸਕਦੀ?
ਪੂਰੀ ਤਰ੍ਹਾਂ ਨੁਕਸਾਨ ਹੋ ਕਾਂਗਰਸ, ਪੂਰੀ ਤਰ੍ਹਾਂ ਨੁਕਸਾਨ ਹੋ।
ਤੇ ਇਹਦਾ ਫਾਇਦਾ ਕਿਹਨੂੰ ਹੋਵੇਗਾ ਜੀ?
ਇਹਦਾ ਦੇਖੋ ਫਾਇਦਾ ਤੁਸੀਂ, ਅਸੀਂ ਤੇ ਆਪਣੀ ਪਾਰਟੀ ਨੂੰ ਹੀ ਕਹਿਣਾ ਕਿ ਬੀਜੇਪੀ ਬਹੁਤ ਜ਼ਿਆਦਾ ਚੜ੍ਹਾਈ 'ਚ ਆ ਔਰ ਲੋਕਾਂ ਦੀ ਇੱਛਾ ਵੀ ਬਹੁਤ ਆ, ਲੋਕ ਲੋਕਾਂ ਦੀ ਡਿਮਾਂਡ ਵੀ ਬਹੁਤ ਹੋ ਗਈ।
ਜੀ। ਹੂੰ ਹੂੰ
ਅਸੀਂ ਜਿਹੜੀ ਸਾਡੀ ਸੈਂਟਰਲ ਪਾਰਟੀ ਆ, ਹਾਈ ਕਮਾਂਡ ਆ ਸਟੇਟ ਦੀ ਚਾਹੇ ਦਿੱਲੀ ਵਾਲੀ, ਅਸੀਂ ਨਿਰਵਿਘਨ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਨੌਜਵਾਨਾਂ ਵਾਸਤੇ, ਔਰਤਾਂ ਵਾਸਤੇ ਸਾਡੀ ਜਿਹੜੀ ਭਲਾਈ ਸਕੀਮਾਂ ਬਿਲਕੁਲ ਜਾਰੀ ਆ।
ਹੂੰ
ਤੁਸੀਂ ਪਿੱਛੇ ਦੇਖਿਆ ਹੋਣਾ ਕਿ ਜਿਹੜੇ ਭਲਾ ਸੈਂਟਰ ਦੀਆਂ ਭਲਾਈ ਸਕੀਮਾਂ ਸੀ, ਉਹਨਾਂ ਨੂੰ ਵੀ ਸਟੇਟ ਗਵਰਨਮੈਂਟ ਨੇ ਰੋਕਣ ਦੀ ਕੋਸ਼ਿਸ਼ ਕੀਤੀ।
ਹੂੰ ਹੂੰ
ਮੈਨੂੰ ਔਰ ਡਾਕਟਰ ਹਰਜੋਤ ਨੂੰ, ਦੋ ਸਾਡੇ ਮੇਨ ਜਿਹੜੇ ਸਾਨੂੰ ਡਿਸਟ੍ਰਿਕਟ ਮੋਗਾ ਦੇ ਵਿੱਚੋਂ ਅਰੈਸਟ ਵੀ ਕਰ ਲਿਆ ਸੀਗਾ।
ਹੂੰ
ਤੇ ਮੈਂ ਤਾਂ ਹੁਣ ਵੀ ਇਲਾਕੇ 'ਚ, ਤੁਸੀਂ ਦੇਖ ਲਓ, ਟਾਈਮ ਨੋਟ ਕਰ ਲਓ, ਮੈਂ ਅੱਜ ਵੀ ਸੱਦੋ ਕੇ ਤੁਹਾਡੇ ਤਾਂ ਬੈਠਾ ਏਰੀਏ 'ਚ ਬੈਠਾ, ਮੈਂ ਆਪਣੇ ਏਰੀਏ 'ਚ ਰਹਿੰਦਾ ਹੀ ਰਹਿੰਦਾ। ਹੁਣ ਮੈਂ ਬਜ਼ੁਰਗਾਂ ਦੀ ਸੇਵਾ ਕਰ ਰਿਹਾ ਹਾਂ, ਹਰ ਪਿੰਡ ਦੇ ਵਿੱਚ ਮੈਂ ਜਾ ਜਾ ਕੇ ਉਹਨਾਂ ਨੂੰ ਜੋ ਕੋਈ ਨੀ ਕੈਪ ਦੀ ਜ਼ਰੂਰਤ ਆ, ਹੁਣ ਸਰਦੀਆਂ ਆ ਰਹੀਆਂ ਨੇ, ਕੰਮ ਜਿਹੜੇ ਕਮਰ ਦੀਆਂ ਬੈਲਟਾਂ ਦੀ ਉਹ ਜ਼ਰੂਰਤ ਆ ਉੱਥੇ, ਮਤਲਬ ਉਹ ਦੇ ਰਿਹਾ ਵਾਂ, ਕੰਨਾਂ ਵਾਲੀਆਂ ਮਸ਼ੀਨਾਂ ਦੇ ਰਿਹਾ, ਹੈਂਡੀਕੈਪਟਾਂ ਵਾਸਤੇ ਸੇਵਾ ਲਈ ਮੈਂ ਲੱਗਾ ਹੋਇਆ, ਉਹਨਾਂ ਨੂੰ ਮੈਂ ਵੀਲ ਚੇਅਰ ਆ, ਉਹ ਸਾਈਕਲ ਵਗੈਰਾ ਦੇ ਰਿਹਾ।
ਹੂੰ ਹੂੰ ਪਹਿਲਾਂ ਸਰ ਤੁਸੀਂ ਹਲਕੇ 'ਚ ਦੋ ਕੁ ਸਾਲ ਤੋਂ ਨਾ ਗਾਇਬ ਹੋ, ਹੁਣ ਯਾਨੀ ਕਿ ਇਲੈਕਸ਼ਨ ਨੇੜੇ ਆਉਣ ਕਰਕੇ ਕੋਈ ਨਵੀਂ ਰੂਪਰੇਖਾ ਤਿਆਰ ਕਰ ਰਹੇ ਹੋ?
ਰਾਜੂ ਜੀ, ਤੁਸੀਂ ਬਹੁਤ ਭੁਲੇਖੇ ਜੇ, ਮੇਰਾ ਮੇਰਾ ਰਿਕਾਰਡ ਤੇ ਪਿਆ ਵਾ।
ਜੀ।
ਮੈਂ ਪੂਰੀ ਤਰ੍ਹਾਂ ਸਮਰਪਿਤ ਆਪਣੀ ਪਾਰਟੀ ਨੂੰ ਸਮਰਪਿਤ ਹੋ ਕੇ ਹਲਕੇ ਲਈ ਸਮਰਪਿਤ ਆ।
ਹੂੰ
ਮੇਰਾ ਆਹ ਜਿਹੜਾ ਫੋਨ ਆ, ਇਹਦੇ ਤੋਂ ਕੋਈ ਬੰਦਾ ਝੂਠ ਨਹੀਂ ਬੋਲ ਸਕਦਾ।
ਜੀ। ਹੂੰ
ਇਹਦੇ ਤੇ ਲਗਾਤਾਰ ਲੋਕੇਸ਼ਨ ਕੋਈ ਕਢਾ ਲੇ, ਜਦੋਂ ਮਰਜ਼ੀ ਰਾਈਟ ਆ, ਕਢਾ ਸਕਦਾ, ਕੋਈ ਆਰਟੀਆਈ ਪਾ ਸਕਦਾ, ਜੋ ਮਰਜ਼ੀ ਕਰ ਸਕਦਾ, ਇਹਦੇ ਤੋਂ ਕਢਾ ਸਕਦਾ। ਮੇਰੀ ਡੇਲੀ ਦੀ ਇਲਾਕੇ ਤੋਂ ਇਲਾਵਾ ਮੇਰਾ ਹੋਰ ਕੰਮ ਹੀ ਕੋਈ ਨਹੀਂ। ਮੈਂ ਸਮਰਪਿਤ ਹੋ ਕੇ ਲੱਗਾ ਇਲਾਕੇ ਨੂੰ।
ਅੱਛਾ, ਦੋ ਹਜ਼ਾਰ ਸਤਾਈ ਦੇ ਵਾਸਤੇ ਆਉਣ ਵਾਲੇ ਲਾਸਟ ਸਵਾਲ ਹੈ, ਦੋ ਹਜ਼ਾਰ ਸਤਾਈ ਵਾਸਤੇ ਸਮੁੱਚੀ ਪਬਲਿਕ ਨੂੰ, ਸਮੁੱਚੇ ਪੰਜਾਬ ਨੂੰ ਕੀ ਬੇਨਤੀ ਕਰੋਗੇ?
ਦੇਖੋ, ਅੱਤਵਾਦ ਦਾ ਤੇ ਪਹਿਲਾਂ ਹੀ ਬਹੁਤ ਜ਼ਿਆਦਾ ਪਹਿਲਾਂ ਕਰਜ਼ਾ ਪੰਜਾਬ ਦੇ ਸਿਰ ਚੜਿਆ ਸੀ ਔਰ ਚਾਰ ਲੱਖ ਜਿਹੜਾ ਕਰੋੜ ਰੁਪਈਆ ਇਹ ਮਤਲਬ ਹੁਣ ਕਰਜ਼ਾ ਲੈ ਲਿਆ।
ਹੂੰ
ਉਹ ਪੰਜਾਬ ਸਰਕਾਰ ਨੇ ਕੀ ਦੇਣਾ? ਪੰਜਾਬ ਸਰਕਾਰ ਤੇ ਲੱਭਣੀ ਨਹੀਂ ਤੁਹਾਡੀ, ਝਾੜੂ ਵਾਲੀ ਸਰਕਾਰ ਨਹੀਂ ਲੱਭਣੀ।
ਹੂੰ
ਇਹ ਸਾਡੇ ਸਿਰਾਂ ਤੇ ਚੜ ਗਿਆ, ਜਿਹੜੇ ਨਵੇਂ ਬੱਚੇ ਜੰਮੇ ਆ ਉਹਨਾਂ ਦੇ ਸਿਰ ਤੇ ਚੜ ਗਿਆ। ਉਹ ਕਰਜ਼ਾ ਕਿੱਦਾਂ ਲਾਹੁਣਾ? ਜੇ ਕਰਜ਼ਾ ਲੱਥੂਗਾ, ਸਰਕਾਰ ਸੁਰਖਰੂ ਹੋਊਗੀ, ਤਾਂ ਹੀ ਲੋਕਾਂ ਦੀ ਭਲਾਈ ਲਈ ਕੰਮ ਕਰ ਸਕੂਗੀ। ਅਦਰਵਾਈਜ਼ ਲੋਕਾਂ ਦੇ ਭਲਾਈ ਦੇ ਕੰਮ ਕਿੱਥੋਂ ਕਰਨੇ ਆ?
ਤੋ ਇਸ ਕਰਕੇ
ਇੱਕ ਸਰ ਪੰਜਾਬੀ ਯੂਨੀਵਰਸਿਟੀ ਅ, ਮਸਲਾ ਬੜਾ ਭਖਿਆ ਹੋਇਆ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਸੈਨੇਟ ਦੀ ਗੱਲ ਸੀਗੀ, ਉਹ ਸੈਨੇਟ ਦਾ ਹੋ ਗਿਆ, ਉਹਨਾਂ ਨੂੰ ਵਾਪਸ ਲੈ ਲਿਆ ਸੈਂਟਰ ਨੇ, ਕੋਈ ਗੱਲ ਨਹੀਂ। ਸੈਂਟਰ ਸਰਕਾਰ ਦੇਖੋ ਉਹਨਾਂ ਦੀ ਆਪਣੀ ਜਿਹੜੀ ਨਿੱਜੀ, ਜਿੱਥੇ ਉਹਨਾਂ ਦਾ ਦਖਲ ਬਣਦਾ ਉਹੀ ਕਰਦੇ ਆ, ਅਦਰਵਾਈਜ਼ ਨਹੀਂ ਕਰਦੇ। ਉਹ ਵਾਪਸ ਹੋ ਗਿਆ, ਕੋਈ ਗੱਲ- ਕੋਈ ਮੈਟਰ ਨਹੀਂ ਰਹਿ ਗਿਆ।
ਹਾਂਜੀ, ਇਹ ਸਨ ਐਸਪੀ ਮੁਖਤਿਆਰ ਸਿੰਘ ਜੀ, ਜਿਨ੍ਹਾਂ ਨਾਲ ਆਪਾਂ ਵਿਚਾਰ ਸਾਂਝੇ ਕੀਤੇ ਆ। ਸੋ ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ। ਧੰਨਵਾਦ।